5 ਚਉਪਹਿਰਾ ਸਾਹਿਬ ਕੱਟਣ ਮਗਰੋਂ ਬਾਬਾ ਦੀਪ ਸਿੰਘ ਜੀ ਦੀ ਰਹਿਮਤ ਸਦਕਾ ਘਰ ਵਿੱਚ ਬਹੁਤ ਹੀ ਸੋਹਣੇ ਪੁੱਤਰ ਦੀ ਦਾਤ ਦਿੱਤੀ ਹੈ। ਬਾਪੂ ਤੇ ਬੇਬੇ ਬਹੁਤ ਖੁਸ਼ ਹੋਏ। ਲੰਮੇ ਸਮੇਂ ਮਗਰੋਂ ਜਿਹੜੀ ਹੈ ਅਰਦਾਸ ਸੁਣੀ ਗਈ ਹੈ। ਹਜ਼ੂਰ ਜੀ ਕਿਰਪਾ ਕਰਦੇ ਨੇ, ਸਤਿਗੁਰੂ ਜੀ ਕਿਰਪਾ ਕਰਦੇ ਨੇ। ਸੋ ਪਿਆਰਿਓ, Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਤਿਗੁਰੂ ਦੀ ਪਾਵਨ ਬਾਣੀ ਦੇ ਵਿੱਚ ਆਪਾਂ ਸ਼ਬਦ ਪੜ੍ਹਦੇ ਹਾਂ ਤੇ ਆਪਾਂ ਨੂੰ ਸਤਿਗੁਰੂ ਤੇ ਹੋਰ ਵੀ ਭਰੋਸਾ ਹੋ ਜਾਂਦਾ ਹੈ। ਆਪਾਂ ਸਤਿਗੁਰੂ ਦੇ ਦਰ ਤੇ ਸ਼ਬਦ ਪੜ੍ਹਦੇ ਹਾਂ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਬੜੀ ਵੱਡੀ ਸਿੱਖਿਆ ਜਿਹੜੀ ਹੈ ਉਹ ਸਾਨੂੰ ਸਤਿਗੁਰੂ ਦੀ ਪਾਵਨ ਬਾਣੀ ਦੇ ਵਿੱਚ ਦਿੱਤੀ ਜਾਂਦੀ ਹੈ। ਗਿਆਨਹੀਣੰ ਅਗਿਆਨ ਪੂਜਾ, ਅੰਧ ਵਰਤਾਵਾ ਭਾਉ ਦੂਜਾ। ਗਿਆਨ ਤੋਂ ਹੀਣਾ ਤੇ ਮਨੁੱਖ ਜਿਹੜਾ ਹੈ ਉਹ ਅਗਿਆਨਤਾ ਦੀ ਪੂਜਾ ਕਰਦਾ ਹੈ। ਅੰਧ ਜਿਹੜਾ ਹੈ ਉਹਦੇ ਅੱਖਾਂ ਦੇ ਮੂਹਰੇ ਛਾ ਗਿਆ, ਉਹ ਵਰਤਾਵਾ ਜਿਹੜਾ ਹੈ ਕਰੀ ਜਾ ਰਿਹਾ, ਜਿਵੇਂ ਉਹਦੇ ਮਨ ਦੇ ਵਿੱਚ ਆਈ ਜਾ ਰਿਹਾ, ਪਰ ਅੱਖਾਂ ਤੋਂ ਜਿਹੜਾ ਹੈ ਉਸਨੂੰ ਦਿਖ ਨਹੀਂ ਰਿਹਾ। ਬੰਦੇ ਦੇ ਅੱਖਾਂ ਮੂਹਰੇ ਪਰਦਾ ਪੈ ਜਾਂਦਾ ਹੈ ਗਿਆਨ ਤੋਂ ਹੀਣਾ। ਗਿਆਨ ਤੋਂ ਹੀਣਾ ਕੌਣ ਹੈ? ਜਿਹੜਾ ਕਹਿੰਦਾ ਰੱਬ ਤੇ ਮੈਨੂੰ ਭਰੋਸਾ ਹੈ ਨਹੀਂ ਤੇ ਸਤਿਗੁਰੂ ਨੇ ਮੇਰਾ ਕੀਤਾ ਕੀ ਹੈ। ਤੇ ਸਤਿਗੁਰੂ ਕਹਿੰਦੇ ਨੇ ਵੀ ਪਰਮਾਤਮਾ ਸਭ ਕੁਝ ਕਰਦਾ ਹੈ। ਕਹਿੰਦੇ ਜਿਹੜੇ ਰੰਗ ਦੇ ਵਿੱਚ ਉਹ ਰੱਖੇ ਉਹੀ ਰੰਗ ਦੇ ਵਿੱਚ ਰਹਿਣਾ ਪੈਂਦਾ ਹੈ, ਉਹ ਤੋਂ ਵੱਧ ਕੇ ਆਪਾਂ ਕੁਝ ਵੀ ਹਾਸਲ ਨਹੀਂ ਕਰ ਸਕਦੇ। ਉਹ ਪਰਮਾਤਮਾ ਜਿਹੜਾ ਨਾ, ਗੁਰ ਬਿਨ ਗਿਆਨ, ਧਰਮ ਬਿਨ ਧਿਆਨ, ਸੱਚ ਬਿਨ ਸਾਖੀ, ਮੂਲੋਂ ਨਾ ਬਾਕੀ। ਕਿਉਂਕਿ ਸਾਰੀ ਗੱਲ ਜਿਹੜੀ ਹੈ ਨਾ ਸਮਝ ਆ ਜਾਂਦੀ ਹੈ ਵੀ ਗੁਰੂ ਤੋਂ ਬਿਨਾਂ ਗਿਆਨ, ਜਦੋਂ ਆਪਾਂ ਗੁਰੂ ਦੀ ਸ਼ਰਨ ਨਹੀਂ ਜਾਵਾਂਗੇ, ਗੁਰੂ ਦੇ ਕੋਲ ਨਹੀਂ ਜਾਵਾਂਗੇ, ਓਨਾ ਚਿਰ ਪਤਾ ਲੱਗ ਹੀ ਨਹੀਂ ਸਕਦਾ। ਜਦੋਂ ਆਪਾਂ ਸਤਿਗੁਰੂ ਦੀ ਸ਼ਰਨ ਚਲੇ ਗਏ, ਸਤਿਗੁਰ ਸੱਚੇ ਪਾਤਸ਼ਾਹ ਦੀ ਸ਼ਰਨ ਦੇ ਵਿੱਚ ਚਲੇ ਗਏ, ਤੇ ਉਦੋਂ ਆਪਾਂ ਨੂੰ ਸਭ ਕੁਝ ਜਿਹੜਾ ਹੈ ਨਾ ਪਤਾ ਲੱਗ ਸਕਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਦੀ ਸ਼ਰਨ ਦੇ ਵਿੱਚ ਹੀ ਸਾਨੂੰ ਪਤਾ ਲੱਗੇਗਾ। ਔਰ ਇੱਕ ਬੇਨਤੀ ਮੈਂ ਹੋਰ ਕਰਾਂ ਕਿ ਜਿਹੜੇ ਗੁਰੂ ਦੇ ਦਰ ਤੇ ਚਲੇ ਜਾਂਦੇ ਨੇ, ਜਿਹੜੇ ਪਾਤਸ਼ਾਹ ਦੇ ਦਰ ਤੇ ਚਲੇ ਜਾਂਦੇ ਨੇ, ਤੇ ਪਿਆਰਿਓ ਮੇਰੇ ਸਤਿਗੁਰੂ ਜੀ ਉਹਨਾਂ ਨੂੰ ਕਿਰਪਾ ਕਰਕੇ ਨਿਵਾਜ ਦਿੰਦੇ ਨੇ। ਜਿਸ ਤੇ ਸਤਿਗੁਰੂ ਕਿਰਪਾ ਕਰਦੇ ਤੇ ਪਿਆਰਿਓ ਉਹਨੂੰ ਪੂਰੇ ਬ੍ਰਹਿਮੰਡ ਦਾ, ਤਿੰਨ ਲੋਕਾਂ ਦਾ ਗਿਆਨ ਵੀ ਕਰਵਾ ਦਿੰਦਾ ਹੈ। ਕਿਉਂਕਿ ਸਤਿਗੁਰੂ ਕੀ ਹੈ? ਸਤਿਗੁਰ ਮੇਰਾ ਮਾਰਜ ਵਾਲਾ ਹੈ।
ਪਿਆਰਿਓ, ਸਤਿਗੁਰੂ ਕੀ ਹੈ, ਉਹ ਤੇ ਮਾਰ ਕੇ ਵੀ ਜਿਵਾਲਣ ਦੀ ਤਾਕਤ ਰੱਖਦਾ ਹੈ, ਸਮਰੱਥਾ ਰੱਖਦਾ ਹੈ। ਗੁਰਮੁਖ ਪਿਆਰਿਓ, ਇੱਕ ਬੇਨਤੀ ਹੋਰ, ਆਪਣੇ ਮਨ ਦੀ ਜਿਹੜੀ ਭਾਵਨਾ ਹੈ ਨਾ, ਭਾਵਨਾ ਇਹ ਹੋਵੇ, ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਸਤਿਗੁਰੂ ਤੋਂ ਬਿਨਾ ਕੁਝ ਹੋਰ ਨਹੀਂ ਹੈ। ਸਤਿਗੁਰੂ ਗੁਰੂ ਹੀ ਮੇਰਾ ਸਭ ਕੁਝ ਹੈ, ਮੇਰਾ ਸਤਿਗੁਰੂ ਹੀ ਮੇਰਾ ਸਾਰਾ ਕੁਝ ਹੈ। ਇਹ ਮਨ ਦੀ ਜਿਹੜੀ ਹੈ ਉਹ ਭਾਵਨਾ ਹੈ। ਹਰ ਹਰ ਜਪਿਓ ਪਿਆਰਿਆ, ਗੁਰਮਤਿ ਲੇ ਹਰ ਬੋਲ। ਸਤਿਗੁਰੂ ਦੀ ਜਿਹੜੀ ਸਮਰੱਥਾ ਹੈ, ਹਰੀ ਹਰੀ ਪਰਮਾਤਮਾ ਜਪ ਕੇ, ਹੇ ਪਿਆਰਿਆ, ਗੁਰਮਤਿ ਲੇ ਹਰ ਬੋਲ, ਗੁਰੂ ਦੀ ਮੱਤ ਨੂੰ ਤੂੰ ਹਰ ਬੋਲ ਦੇ ਨਾਲ ਪ੍ਰਾਪਤ ਕਰੇਗਾ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਦੀ ਸਿਫਤ ਨੂੰ ਕਰੇਗਾ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹੇਗਾ, ਸਤਿਗੁਰ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਤੂੰ ਵਿਚਾਰੇਗਾ। ਇਹ ਗੱਲ ਯਾਦ ਰੱਖੀਂ। ਸੋ ਗੁਰਮੁਖ ਪਿਆਰਿਓ, ਆਪਾਂ ਇੱਕ ਚੀਜ਼ ਸਮਝੀਏ, ਭਾਈ ਰੇ ਹਰ ਹੀਰਾ ਗੁਰ ਮਾਹੇ। ਸਤਿਗੁਰੂ ਦੀ ਪਾਵਨ Gurbani ਦੇ ਅੰਦਰ ਸਤਿਗੁਰ ਸੱਚੇ ਪਾਤਸ਼ਾਹ ਜੀ ਇੱਕ ਸਿੱਖਿਆ ਰੂਪੀ ਹੀਰਾ ਜਿਹੜਾ ਹੈ ਨਾ, ਉਹ ਸਾਨੂੰ ਬਖਸ਼ਿਸ਼ ਕਰਦੇ ਨੇ ਤੇ ਉਹ Gurbani ਦੇ ਵਿੱਚੋਂ ਹੀ ਪ੍ਰਾਪਤ ਹੁੰਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਦੀ ਪਾਵਨ Gurbani ਦੇ ਵਿੱਚੋਂ ਹੀ ਉਹ ਚੀਜ਼ ਜਿਹੜੀ ਹੈ ਉਹ ਪ੍ਰਾਪਤ ਹੁੰਦੀ ਹੈ। ਮੇਰੇ ਸਤਿਗੁਰੂ ਜੀ ਉੱਥੇ ਕਿਰਪਾ ਕਰਦੇ ਨੇ, ਮੇਰੇ ਪਾਤਸ਼ਾਹ ਜੀ ਉੱਥੇ ਰਹਿਮਤ ਕਰਦੇ ਨੇ। ਔਰ ਪਿਆਰਿਓ, ਜਦੋਂ ਗੁਰੂ ਦੇ ਦਰ ਤੇ ਭਰੋਸਾ ਹੋਵੇ ਤੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਫਿਰ ਕਿਰਪਾ ਕਰ ਦਿੰਦੇ ਨੇ। ਤੇ ਪਿਆਰਿਓ, ਜਿੱਥੇ ਭਰੋਸਾ ਹੈ ਨਾ, ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਮਿਹਰਾਮਤ ਹੈ, ਉਦੋਂ ਇਹ ਗੱਲ ਯਾਦ ਰੱਖਿਆ ਜੇ ਪਿਆਰਿਓ ਕਿ ਸਤਿਗੁਰੂ ਫਿਰ ਕੁਝ ਵੀ ਦੇ ਸਕਦਾ ਹੈ। ਬੜੀਆਂ ਬਰਕਤਾਂ, ਬੜੀਆਂ ਜਿਹੜੀਆਂ ਰਹਿਮਤਾਂ ਨੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਪ੍ਰਾਪਤ ਹੋ ਜਾਂਦੀਆਂ ਨੇ। ਮੇਰੇ ਸਤਿਗੁਰੂ ਜੀ ਉੱਥੇ ਸਾਰੀਆਂ ਬਖਸ਼ਿਸ਼ਾਂ ਜਿਹੜੀਆਂ ਨੇ ਦੇ ਦਿੰਦੇ। ਔਰ ਕਦੇ ਮੰਗਣਾ ਹੋਵੇ ਨਾ ਗੁਰੂ ਦਰ ਤੋਂ, ਕਦੇ ਸਤਿਗੁਰ ਸੱਚੇ ਪਾਤਸ਼ਾਹ ਦੇ ਦਰ ਤੋਂ ਮੰਗਣਾ ਹੋਵੇ ਨਾ, ਤੇ ਇਹ ਗੱਲ ਯਾਦ ਰੱਖਿਓ ਪਿਆਰਿਓ, ਜਦੋਂ ਵੀ ਆਪਾਂ ਉਹਦੇ ਦਰ ਤੋਂ ਮੰਗਣ ਜਾਵਾਂਗੇ ਨਾ, ਤੇ ਯਾਦ ਰੱਖਿਓ ਸਾਡੇ ਕੋਲੇ ਨਾਮ ਸਿਮਰਨ ਦੀ ਬਰਕਤ ਜਿਹੜੀ ਆ ਨਾ ਜ਼ਰੂਰ ਹੋਵੇ, ਕਮਾਈ ਜ਼ਰੂਰ ਹੋਵੇ। ਜਿਸ ਦਿਨ ਮੰਗਣ ਜਾਣਾ ਹੋਵੇ ਉਸ ਦਿਨ ਨਿਤਨੇਮ ਕੀਤਾ ਹੋਵੇ, ਜਿਸ ਦਿਨ ਮੰਗਣ ਜਾਣਾ ਹੋਵੇ ਉਸ ਦਿਨ ਭਰੋਸਾ ਇੰਨਾ ਕੁ ਦ੍ਰਿੜਤਾ ਹੋਵੇ, ਇੰਨਾ ਕੁ ਭਰੋਸਾ ਕਾਇਮ ਹੋਵੇ ਤੇ ਹੇ ਸਤਿਗੁਰੂ, ਇਸ ਭਰੋਸੇ ਦੇ ਵਿੱਚ ਆ ਕੇ ਭਾਵੇਂ ਕੋਈ ਲੱਤ ਮਾਰਨਾ ਵੀ ਚਾਹਵੇ ਤੇ ਤਾਂ ਵੀ ਕੋਈ ਜਿਹੜਾ ਇਸ ਭਰੋਸੇ ਨੂੰ ਡੁਲਾ ਨਾ ਸਕੇ। ਸਤਿਗੁਰੂ ਇੰਨੀ ਕੁ ਕਿਰਪਾ ਕਰਿਓ, ਸਤਿਗੁਰੂ ਇੰਨੀ ਕੁ ਮਿਹਰਾਮਤ ਕਰਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਇੰਨੀ ਕੁ ਕਿਰਪਾ ਕਰਕੇ ਨਿਵਾਜਿਓ। ਮੇਰੇ ਸਤਿਗੁਰੂ ਉੱਥੇ ਕਿਰਪਾ ਕਰਦੇ ਨੇ। ਪੰਜ ਚਉਪਹਿਰਾ ਸਾਹਿਬ ਕੱਟੇ ਇੱਕ ਪਰਿਵਾਰ ਨੇ, ਦੇਖਿਓ, ਪੰਜ ਚਉਪਹਿਰਾ ਸਾਹਿਬ ਕੱਟੇ। ਉਸ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕਰ ਦਿੱਤੀ, ਉਹਨਾਂ ਦੀ ਰਹਿਮਤ ਹੋਈ ਤੇ ਘਰ ਦੇ ਵਿੱਚ ਬਹੁਤ ਹੀ ਸੋਹਣੇ ਪੁੱਤਰ ਦੀ ਦਾਤ ਦਿੱਤੀ ਸਤਿਗੁਰ ਨੇ। ਬੜੇ ਸਾਲ ਹੋ ਗਏ ਸੀ ਵਿਆਹ ਨੂੰ, ਘਰ ਦੇ ਵਿੱਚ ਔਲਾਦ ਨਹੀਂ ਸੀ, ਘਰ ਦੇ ਵਿੱਚ ਔਲਾਦ ਦਾ ਜਿਹੜਾ ਹੈ ਉਹ ਪਹਿਰਾ ਹੈ ਨਹੀਂ ਸੀ। ਸਤਿਗੁਰੂ ਨੇ ਕਿਰਪਾ ਕੀਤੀ ਪਿਆਰਿਓ, ਹੁਣ ਪੂਰਾ ਪਰਿਵਾਰ ਬਹੁਤ ਖੁਸ਼ ਹੈ। ਕਹਿੰਦੇ ਸਾਨੂੰ ਆਸ ਨਹੀਂ ਸੀ, ਡਾਕਟਰਾਂ ਕੋਲ ਜਾ ਆਏ, ਬੜੇ ਲੋਕਾਂ ਕੋਲ ਘੁੰਮ ਆਏ, ਇੱਥੋਂ ਤੱਕ ਜਿਹੜੇ ਆ ਆਮ ਲੋਕੀ ਹੁੰਦੇ ਆ ਨਾ, ਬਾਬੇ ਆਪਦੇ ਆਪ ਨੂੰ ਕਹਿਣ ਵਾਲੇ, ਇਹਨਾਂ ਕੋਲ ਵੀ ਜਾ ਕੇ ਧੱਕੇ ਖਾ ਲਏ ਤੇ ਜਾ ਕੇ ਬੜਾ ਘੁੰਮ ਆਏ, ਪਰ ਕਹਿੰਦੇ ਕੋਈ ਰਾਸ ਨਹੀਂ ਆਇਆ ਕੰਮ, ਕਿਤੋਂ ਜਿਹੜੀ ਆ ਗੱਲ ਨਹੀਂ ਜੇ ਬਣੀ। ਪਰ ਜਦੋਂ ਕਹਿੰਦੇ ਸਤਿਗੁਰੂ ਨੇ ਕਿਰਪਾ ਕੀਤੀ, ਉਦੋਂ ਇੱਕ ਚਉਪਹਿਰਾ ਸਾਹਿਬ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਜਾ ਕੇ ਕੀਤਾ, ਕਹਿੰਦੇ ਉੱਥੋਂ ਹੀ ਕਿਰਪਾ ਹੋ ਗਈ। ਸਤਿਗੁਰੂ ਨੇ ਉੱਥੋਂ ਹੀ ਕਿਰਪਾ ਕਰ ਦਿੱਤੀ, ਮੇਰੇ ਪਾਤਸ਼ਾਹ ਜੀ ਨੇ ਉੱਥੋਂ ਹੀ ਕਿਰਪਾ ਕਰ ਦਿੱਤੀ। ਕਹਿੰਦੇ ਸਤਿਗੁਰੂ ਦੀ ਇਹ ਕਿਰਪਾ ਵਰਤੀ, ਪਾਤਸ਼ਾਹ ਦੀ ਇਹ ਕਿਰਪਾ ਵਰਤੀ, ਕਹਿੰਦੇ ਸਤਿਗੁਰੂ ਨੇ ਆਪ ਹੀ ਮਿਹਰਾਮਤ ਕਰ ਦਿੱਤੀ, ਆਪ ਹੀ ਕਿਰਪਾ ਕਰ ਦਿੱਤੀ। ਹੁਣ ਪਿਆਰਿਓ, ਪੂਰਾ ਪਰਿਵਾਰ ਖੁਸ਼ ਹੈ। ਜਿਸ ਘਰ ਦੇ ਵਿੱਚ ਗੁਰੂ ਦੀ ਕਿਰਪਾ ਵਰਤ ਗਈ ਹੋਵੇ, ਦਾਤ ਮਿਲੀ ਹੋਵੇ ਨਾ, ਤੇ ਉਹ ਪਰਿਵਾਰ ਕਦੇ ਭੁੱਲ ਸਕਦਾ ਹੈ? ਤੇ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਅਹਿਸਾਨ ਕਦੇ ਨਹੀਂ ਭੁੱਲ ਸਕਦਾ। ਮੇਰੇ ਪਾਤਸ਼ਾਹ ਜੀ ਉਸ ਨੂੰ ਕਿਰਪਾ ਕਰਕੇ ਨਿਵਾਜ ਦੇਣਗੇ, ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਉਸ ਤੇ ਕਿਰਪਾ ਕਰ ਦੇਣਗੇ। ਹੁਣ ਇੱਕ ਗੱਲ ਯਾਦ ਰੱਖਿਓ ਕਿ ਚਉਪਹਿਰਾ ਸਾਹਿਬ ਦੀਆਂ ਪਾਵਨ ਬਾਣੀਆਂ ਨੂੰ ਜਿਹਨੇ ਮਨ ਲਾ ਕੇ ਪੜ੍ਹਿਆ, ਜਿਹਨੇ ਮਨ ਲਾ ਕੇ ਵਿਚਾਰਿਆ, ਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਸਿੱਖਿਆ ਦਾ ਉਹ ਹੱਕਦਾਰ ਹੋ ਗਿਆ। ਤੇ ਉਹਨੇ ਸਤਿਗੁਰ ਸੱਚੇ ਪਾਤਸ਼ਾਹ ਤੋਂ ਹਰ ਇੱਕ ਚੀਜ਼ ਲੈ ਲਈ, ਹਰ ਇੱਕ ਵਸਤੂ ਲੈ ਲਈ, ਤੇ ਮੇਰੇ ਪਾਤਸ਼ਾਹ ਜੀ ਨੇ ਉਸ ਤੇ ਕਿਰਪਾ ਕਰ ਦਿੱਤੀ। ਤੇ ਇਹ ਗੱਲ ਯਾਦ ਰੱਖਿਓ ਵੀ ਸਤਿਗੁਰ ਦੇ ਦਰ ਤੋਂ ਜੋ ਮਰਜ਼ੀ ਮੰਗ ਲਿਓ। ਆਪਾਂ ਪੜ੍ਹਦੇ ਆ ਨਾ ਕਿ ਸਤਿਗੁਰ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਵਿੱਚ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹਿ ਸੋ ਪਾਵੈ। ਹੇ ਸਤਿਗੁਰੂ ਕਿਰਪਾ ਕਰਿਓ, ਹੇ ਪਾਤਸ਼ਾਹ ਜੀ ਕਿਰਪਾ ਕਰਿਓ ਤੇ ਮੈਨੂੰ ਆਪ ਜੀ ਦੀ ਸਿੱਖਿਆ ਮਿਲ ਜਾਏ, ਮੈਂ ਆਪ ਜੀ ਨੂੰ ਭਾ ਜਾਵਾਂ, ਤੇ ਮੇਰੇ ਸਤਿਗੁਰੂ ਜੀ ਆਪ ਜੀ ਕਿਰਪਾ ਕਰ ਦਿਓ, ਮੈਨੂੰ ਸਾਰੀਆਂ ਦਾਤਾਂ ਜਿਹੜੀਆਂ ਨੇ ਨਾ ਉਹ ਬਖਸ਼ਿਸ਼ ਕਰਿਓ। ਹੇ ਸਤਿਗੁਰੂ ਜੀ, ਆਪ ਜੀ ਸਾਰੀਆਂ ਦਾਤਾਂ ਮੈਨੂੰ ਦੇ ਕੇ ਨਿਵਾਜ ਦਿਓ, ਮੇਰੇ ਤੇ ਕਿਰਪਾ ਕਰ ਦਿਓ, ਐਸੀ ਕਿਰਪਾ ਕਰਿਓ ਤੇ ਮੇਰੇ ਪਾਤਸ਼ਾਹ ਜੀ ਉੱਥੇ ਕਿਰਪਾ ਕਰ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।